ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਸ਼ਬਦ ਦੱਸਾਂਗੇ, ਸੋ ਜੋ ਕਿ ਤੁਸੀਂ ਜੇ ਹਰ ਰੋਜ਼ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਮਿਲੇਗਾ। ਸੋ ਜਿਨ੍ਹਾਂ ਨੇ ਨਾਮਦਾਨ ਨਹੀਂ ਲਿਆ ਹੋਇਆ, ਉਹ ਇਸ ਸ਼ਬਦ ਦਾ ਜਾਪ ਕਰੋ ਇੱਕੀ ਦਿਨ ਤੱਕ। ਇਹ ਕੋਈ ਕਲਮਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ। ਸੋ ਜਿਹੜੀਆਂ ਰੂਹਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਆ, ਸੋ ਨਾਮ ਸਿਮਰਨ ਜਿਨ੍ਹਾਂ ਨੂੰ ਤਾਂ ਮਿਲਿਆ ਹੈ, ਉਹ ਕੋਸ਼ਿਸ਼ ਕਰੋ ਨਾਮ ਸਿਮਰਨ ਦੀ ਕਮਾਈ ਕਰਨ ਦੀ। ਸੋ ਜਿਨ੍ਹਾਂ ਨੂੰ ਨਾਮਦਾਨ ਨਹੀਂ ਮਿਲਿਆ ਹੋਇਆ, ਉਹ ਕੋਸ਼ਿਸ਼ ਕਰੋ ਇਸ ਸ਼ਬਦ ਨੂੰ ਪੜ੍ਹਨ ਦੀ। ਇਹ ਸ਼ਬਦ ਬਹੁਤ ਹੀ ਪਾਵਰਫੁਲ ਹੈ, ਸੋ ਸਾਰੇ ਹੀ ਇਸ ਸ਼ਬਦ ਦਾ ਜਾਪ ਕਰ ਸਕਦੇ ਆ। ਸੋ ਸਵੇਰ ਨੂੰ ਉੱਠਦੇ ਸਾਰ ਇੱਕ ਦੋ ਮਿੰਟ ਦਾ ਸਮਾਂ ਕੱਢੋ, ਇਸ ਸ਼ਬਦ ਨੂੰ ਸਿਮਰੋ। ਤੁਸੀਂ ਇੱਕੀ ਦਿਨ ਤੱਕ ਸਿਮਰ ਕੇ ਦੇਖੋ ਤੁਹਾਨੂੰ ਕੀ ਫਰਕ ਆਇਆ ਜ਼ਿੰਦਗੀ ਵਿੱਚ, ਫਿਰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ। ਸੋ ਇਹ ਸ਼ਬਦ ਦੇ ਨਾਲ ਹਰ ਕੋਈ ਜੁੜ ਸਕਦਾ ਹੈ, ਕੋਈ ਵੀ ਧਰਮ ਦਾ ਜੁੜ ਸਕਦਾ ਹੈ। ਸੋ ਜਿਹੜਾ ਇਨਸਾਨ ਕੋਈ ਕਲਮਾ ਪੜ੍ਹਦਾ ਹੈ, ਉਹ ਕਲਮਾ ਹੀ ਪੜ੍ਹੋ। ਸੋ ਜੇਕਰ ਕਲਮਾ ਪੜ੍ਹਨ ਨੂੰ ਮਨ ਨਹੀਂ ਕਰਦਾ ਤਾਂ ਤੁਸੀਂ ਇਸ ਸ਼ਬਦ ਦਾ ਜਾਪ ਕਰੋ। ਇਸ ਸ਼ਬਦ ਨੂੰ ਜਿੰਨਾ ਤੁਸੀਂ ਸਿਮਰੋਗੇ, ਕਿਉਂਕਿ ਇਸ ਸ਼ਬਦ ਦੇ ਵਿੱਚ ਪਾਵਰ ਬਹੁਤ ਹੈ। ਵੈਸੇ ਹਰ ਇੱਕ ਸ਼ਬਦ ਵਿੱਚ ਪਾਵਰ ਉਨੀ ਹੀ ਹੁੰਦੀ ਹੈ, ਇਹ ਆਪਣਾ ਨਜ਼ਰੀਆ ਹੈ ਕਿ ਅਸੀਂ ਕਿਸ ਤਰ੍ਹਾਂ ਨਾਲ ਸਮਝਣਾ ਹੈ। ਸੋ ਗੱਲ ਇੱਥੇ ਆਪਾਂ ਕਰਾਂਗੇ ਕਿ ਜੇਕਰ ਤੁਸੀਂ ਇਹ ਸ਼ਬਦ ਦਾ ਜਾਪ ਇੱਕੀ ਦਿਨ ਤੱਕ ਕਰੋਗੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਲਾਭ ਮਿਲਣ ਵਾਲਾ ਹੈ। ਇੱਥੇ ਇੱਕ ਹੋਰ ਕੋਸ਼ਿਸ਼ ਕਰਨਾ ਜੀ ਕਿ ਆਪਣੇ ਬੱਚਿਆਂ ਨੂੰ ਵੀ ਇਹ ਸ਼ਬਦ ਕਰਨ ਲਈ ਕਹੋ, ਪੜ੍ਹਨ ਲਈ ਕਹੋ। ਸੋ ਜਿੰਨਾ ਬੱਚੇ ਹੁਣ ਤੋਂ ਹੀ ਇਹ ਸ਼ਬਦ ਦੇ ਨਾਲ ਜੁੜਨਗੇ ਤਾਂ ਤੁਸੀਂ ਖੁਦ ਦੇਖੋਗੇ ਕਿ ਬੱਚਿਆਂ ਦਾ ਜਿਹੜਾ ਮਾਈਂਡ ਆ ਉਹ ਸਹੀ ਪਾਸੇ ਨੂੰ ਚੱਲੇਗਾ। ਗਲਤ ਰਸਤੇ ਤੇ ਕਦੇ ਵੀ ਉਹ ਬੱਚਾ ਨਹੀਂ ਪਵੇਗਾ ਜਿਹੜਾ ਇਸ ਸ਼ਬਦ ਦਾ ਜਾਪ ਹਰ ਰੋਜ਼ ਕਰੇਗਾ। ਚਾਹੇ ਇੱਕ ਮਿੰਟ ਦਾ ਸਮਾਂ ਕੱਢੋ, ਚਾਹੇ ਦੋ ਮਿੰਟ ਦਾ, ਪਰ ਸਮਾਂ ਜ਼ਰੂਰ ਕੱਢੋ ਜੀ। ਇਸ ਸ਼ਬਦ ਦੇ ਨਾਲ ਵੱਡੇ ਵੱਡੇ ਰੋਗ ਵੀ ਦੂਰ ਹੋ ਜਾਂਦੇ ਹੈ। ਸੋ ਜੇਕਰ ਮਨ ਚਿੱਤ ਲਗਾ ਕੇ ਕੀਤਾ ਜਾਵੇ, ਸੋ ਜੇਕਰ ਮਨ ਟਿਕਦਾ ਹੈ ਤਾਂ ਵੀ ਠੀਕ ਹੈ, ਬਹੁਤ ਹੀ ਵਧੀਆ ਗੱਲ ਆ ਤਾਂ ਤਾਂ ਸੋ ਜੇਕਰ ਮਨ ਨਹੀਂ ਵੀ ਟਿਕਦਾ ਤਾਂ ਵੀ ਕੋਸ਼ਿਸ਼ ਕਰਦੇ ਜਾਓ। ਸੋ ਜਦੋਂ ਤੁਸੀਂ ਹਰ ਰੋਜ਼ ਜਾਪ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਆਪਣੇ ਆਪ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਤੁਹਾਨੂੰ ਫਰਕ ਵੀ ਨਜ਼ਰ ਆਵੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਤੁਸੀਂ ਵੀਡੀਓ ਵਿੱਚ ਦੱਸਿਆ ਸੀ ਕਿ ਡਾਕਟਰ ਕੋਲ ਜਾਣ ਤੋਂ ਪਹਿਲਾਂ ਤੁਸੀਂ ਚਿਰਾਗਾਂ ਦਾ ਤੇਲ ਲਗਾਓ ਤਾਂ ਸਭ ਦੁੱਖ ਦੂਰ ਹੋ ਜਾਂਦੇ ਆ। ਸੋ ਤੁਸੀਂ ਬਿਲਕੁਲ ਸਹੀ ਕਿਹਾ ਸੀ, ਕਿਉਂਕਿ ਸਾਨੂੰ ਦੋ ਮੰਥ ਹੋ ਗਏ ਅਸੀਂ ਕੋਈ ਦਵਾਈ ਨਹੀਂ ਖਾਧੀ, ਆਇਲ ਹੀ ਲਗਾਇਆ ਅਤੇ ਆਰਾਮ ਆਉਣਾ ਸ਼ੁਰੂ ਹੋ ਗਿਆ। ਸੋ ਦੇਖੋ, ਇਹ ਵਿਸ਼ਵਾਸ ਦੀ ਗੱਲ ਹੁੰਦੀ ਹੈ। ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕਰੋਗੇ ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ, ਕਿਉਂਕਿ ਜੋ ਜ਼ਿੰਦਗੀ ਵਿੱਚ ਦੇਖਿਆ ਹੈ, ਪਰਖੀਆਂ ਹੈ ਗੱਲਾਂ, ਸੋ ਉਹੀ ਗੱਲਾਂ ਆਪਾਂ ਤੁਹਾਡੇ ਸਾਹਮਣੇ ਰੱਖੀ ਦੀਆਂ ਜੀ। ਸੋ ਬਾਕੀ ਜਦੋਂ ਵੀ ਕੋਈ ਕਰਮ ਕਰਦੇ ਹੋ, ਦਿਲੋਂ ਕਰੋ, ਵਿਸ਼ਵਾਸ ਰੱਖ ਕੇ ਕਰੋ, ਤਾਂ ਉਹ ਪਰਮਾਤਮਾ ਜ਼ਰੂਰ ਸੁਣਦਾ ਹੈ। ਜਦੋਂ ਵਿਸ਼ਵਾਸ ਰੱਖ ਕੇ ਕਰਮ ਕਰਦੇ ਹਾਂ ਕਿ ਸਾਡਾ ਕੰਮ ਬਣੇਗਾ, ਫਿਰ ਉੱਥੇ ਮਾਲਕ ਜ਼ਰੂਰ ਕਿਰਪਾ ਕਰਦਾ ਹੈ।
ਤਾਂ
ਜਦੋਂ ਇਨਸਾਨ ਡਾਵਾਂਡੋਲ ਹੁੰਦਾ ਰਹਿੰਦਾ ਹੈ, ਵਿਸ਼ਵਾਸ ਨਹੀਂ ਰੱਖਦਾ, ਤਾਂ ਫਿਰ ਉੱਥੇ ਮਾਲਕ ਵੀ ਸਹਾਈ ਨਹੀਂ ਹੁੰਦਾ। ਜਦੋਂ ਵਿਸ਼ਵਾਸ ਰੱਖ ਕੇ ਤੁਸੀਂ ਕੋਈ ਵੀ ਕਰਮ ਕਰੋਗੇ, ਕਰਮ ਕਰ ਦਿੱਤਾ ਬਸ, ਉਸ ਤੋਂ ਬਾਅਦ ਟੈਨਸ਼ਨ ਨੂੰ ਦਿਮਾਗ ਵਿੱਚੋਂ ਕੱਢ ਦਿਓ। ਇਹ ਸੋਚੋ ਕਿ ਅਸੀਂ ਜੋ ਕਰਮ ਕੀਤਾ ਹੈ, ਜੇ ਉਹ ਕਰਮ ਬਣਿਆ ਹੈ ਤਾਂ ਕਿਸੇ ਗੱਲ ਲਈ ਹੀ ਬਣਿਆ ਹੋਇਆ ਆ। ਸੋ ਕਰ ਦਿੱਤਾ ਤੇ ਉਹ ਮਾਲਕ ਵੀ ਉਹ ਕਰਮ ਨੂੰ ਕਬੂਲ ਕਰੇਗਾ, ਆਸਾਂ ਮੁਰਾਦਾਂ ਵੀ ਪੂਰੀਆਂ ਕਰੇਗਾ। ਸੋ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ ਕਦੇ ਵੀ ਖਾਲੀ ਨਹੀਂ ਮੁੜਦਾ। ਇੱਥੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸੁਣ ਕੇ ਅਮਲ ਵੀ ਕਰਦੇ ਹੋ, ਅਮਲ ਕਰਦੇ ਹੋ ਤਾਂਹੀਓ ਤਾਂ ਲਾਭ ਮਿਲਦਾ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਤੇ ਅਮਲ ਵੀ ਕਰਦੇ ਹੋ, ਕਰਮ ਵੀ ਕਰਦੇ ਹੋ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਕੋਈ ਬਾਬਾ ਜੀ ਸੰਕੇਤ ਸੁਪਨੇ ਰਾਹੀਂ ਦਿੰਦੇ ਆ ਤਾਂ ਕੀ ਅਸੀਂ ਆਪਣੇ ਮੰਮੀ ਡੈਡੀ ਦੇ ਨਾਲ ਸ਼ੇਅਰ ਕਰ ਸਕਦੇ ਗੱਲ? ਸੋ ਦੇਖੋ, ਪਹਿਲਾਂ ਤਾਂ ਆਪਾਂ ਇੱਥੇ ਇਹ ਕਵਾਂਗੇ ਕਿ ਜਦੋਂ ਮਾਲਕ ਦਰਸ਼ਨ ਦਿੰਦਾ ਹੈ, ਆਵਾਜ਼ ਆਉਂਦੀ ਹੈ, ਤਾਂ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖਣਾ ਚਾਹੀਦਾ। ਸੋ ਫਿਰ ਵੀ ਮਾਤਾ ਪਿਤਾ ਰੱਬ ਦਾ ਦੂਸਰਾ ਰੂਪ ਮੰਨਿਆ ਗਿਆ ਹੈ। ਸੋ ਬਾਕੀ ਤੁਸੀਂ ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰ ਸਕਦੇ ਆ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਆਹ ਗੱਲ ਅਸੀਂ ਕਰਨੀ ਚਾਹੁੰਦੇ ਹਾਂ। ਜਦੋਂ ਤੁਹਾਡਾ ਮਨ ਗਵਾਹੀ ਭਰਦਾ ਹੈ ਕਿ ਅਸੀਂ ਆਪਣੇ ਘਰਦਿਆਂ ਨਾਲ ਗੱਲ ਸ਼ੇਅਰ ਕਰਨੀ ਆ, ਤੇ ਉੱਥੇ ਬਿਨਾਂ ਡਰੇ ਗੱਲ ਜਿਹੜੀ ਆ ਸ਼ੇਅਰ ਕਰ ਲੈਣੀ ਚਾਹੀਦੀ ਹੈ ਜੀ। ਸੋ ਬਾਕੀ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਰਹੋ ਤੇ ਮਾਲਕ ਵੀ ਕਿਰਪਾ ਕਰਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਨੇ ਆ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਪੀਰਾਂ ਦੀ ਸੇਵਾ ਕਰਦੀ ਹਾਂ, ਪਰ ਮਨ ਵਿੱਚ ਇੱਕ ਡਰ ਜਿਹਾ ਰਹਿੰਦਾ ਹੈ ਕਿ ਸਾਡੇ ਪੀਰ ਸਾਡੇ ਤੋਂ ਨਾਰਾਜ਼ ਨਾ ਹੋ ਜਾਣ। ਸੋ ਦੇਖੋ, ਜੇਕਰ ਤੁਹਾਡਾ ਕਰਮ ਚੰਗਾ ਹੈ, ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਗੁਰੂਆਂ ਦੇ ਲੜ ਲੱਗੇ ਹੋ, ਤਾਂ ਫਿਰ ਮਨ ਵਿੱਚ ਕਦੇ ਵੀ ਡਰ ਨਾ ਰੱਖੋ, ਕਿਉਂਕਿ ਪਰਮਾਤਮਾ ਨੇ ਜਿਸ ਨੂੰ ਚੁਣ ਹੀ ਲਿਆ, ਜਿਸ ਤੋਂ ਸੇਵਾ ਹੀ ਲੈ ਲਈ, ਤਾਂ ਫਿਰ ਡਰ ਕਿਸ ਬਾਤ ਦਾ? ਸੋ ਡਰ ਉਦੋਂ ਮਨ ਵਿੱਚ ਹੁੰਦਾ ਹੈ ਜਦੋਂ ਅਸੀਂ ਸੇਵਾ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰ ਮਾੜੇ ਕਰਮ ਕਰਦੇ ਜਾਂਦੇ ਹਾਂ। ਸੋ ਡਰ ਇਹਨਾਂ ਗੱਲਾਂ ਦਾ ਹੁੰਦਾ ਹੈ। ਜਦੋਂ ਅਸੀਂ ਇੱਕ ਵਾਰ ਕਿਸੇ ਫੱਕਰ ਦੇ ਲੜ ਲੱਗ ਜਾਂਦੇ ਹਾਂ, ਉਸ ਤੋਂ ਬਾਅਦ ਮਨ ਵਿੱਚ ਕਦੇ ਵੀ ਡਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਅਸੀਂ ਚੰਗਾ ਕਰਮ ਕਰਦੇ, ਮਾੜਾ ਕਰਮ ਨਹੀਂ ਹੈ। ਸੋ ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਹੀ ਲੱਗ ਗਿਆ, ਉੱਥੇ ਇਹ ਸੋਚੋ ਕਿ ਉਹਨਾਂ ਨੇ ਹੀ ਤੁਹਾਨੂੰ ਚੁਣ ਲਿਆ ਹੈ ਸੇਵਾ ਲਈ, ਕਿਉਂਕਿ ਪਰਮਾਤਮਾ ਜਿਹਤੋਂ ਸੇਵਾ ਲੈਣੀ ਚਾਹੁੰਦਾ ਹੈ ਉਹ ਤੋਂ ਹੀ ਸੇਵਾ ਕਰਵਾਉਂਦਾ ਹੈ। ਆਮ ਕੋਈ ਵੀ ਸੇਵਾ ਜਿਹੜੀ ਮਾਲਕ ਦੀ ਨਹੀਂ ਕਰ ਸਕਦਾ। ਸੋ ਮਾਲਕ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ ਹੁੰਦਾ ਜੀ। ਸੋ ਮਨ ਵਿੱਚੋਂ ਡਰ ਨੂੰ ਕੱਢ ਕੇ ਸੇਵਾ ਵਿਸ਼ਵਾਸ ਰੱਖ ਕੇ ਕਰੋ, ਚੰਗੇ ਕਰਮ ਕਰੋ, ਮਾਲਕ ਭਲੀ ਕਰੇਗਾ ਜੀ। ਹੁਣ ਆਪਾਂ ਇੱਥੇ ਮੇਨ ਜੋ ਵਿਸ਼ਾ ਹੈ ਉਹਦੇ ਬਾਰੇ ਗੱਲ ਕਰਦੇ ਹਾਂ।
ਸੋ ਜਿਨ੍ਹਾਂ ਦਾ ਮਨ ਸ਼ਾਂਤ ਨਹੀਂ ਰਹਿੰਦਾ, ਸੋ ਮਨ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਚੱਲਦੀ ਰਹਿੰਦੀ, ਕੁਝ ਸਮਝ ਨਹੀਂ ਆਉਂਦਾ ਕੀ ਕਰੀਏ ਤੇ ਕੀ ਨਾ ਕਰੀਏ। ਸੋ ਜੇਕਰ ਤੁਸੀਂ ਮਨ ਨੂੰ ਸ਼ਾਂਤ ਕਰਨਾ ਹੈ ਤੇ ਚੌਂਕੜਾ ਮਾਰ ਕੇ ਬੈਠ ਜਾਓ, ਫਿਰ ਮਨ ਨੂੰ ਸ਼ਾਂਤ ਪਹਿਲਾਂ ਕਰਨ ਦੀ ਕੋਸ਼ਿਸ਼ ਕਰੋ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ। ਸੋ ਜਦੋਂ ਮਨ ਟਿਕ ਜਾਵੇ, ਸ਼ਾਂਤ ਹੋ ਜਾਵੇ, ਤਾਂ ਫਿਰ ਤੁਸੀਂ ਆਹ ਜਾਪ ਕਰਨਾ ਹੈ। ਸੋ ਜੋ ਆਪਾਂ ਹੁਣ ਬੋਲ ਕੇ ਦੱਸਾਂਗੇ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ। ਵੈਸੇ ਕਾਫੀ ਹੱਦ ਤੱਕ ਤਾਂ ਕਾਫੀਆਂ ਨੂੰ ਪਤਾ ਹੋਵੇਗਾ, ਸੋ ਜਿਨ੍ਹਾਂ ਨੂੰ ਨਹੀਂ ਪਤਾ, ਸੋ ਉਹ ਕੋਸ਼ਿਸ਼ ਕਰਨੀ ਕਿ ਜਿਨ੍ਹਾਂ ਕੋਲ ਨਾਮ ਦੀ ਦਾਤ ਨਹੀਂ ਹੈ ਉਹ ਇਸ ਸ਼ਬਦ ਦਾ ਜਾਪ ਕਰਨ ਲਗਾਤਾਰ, ਤਾਂ ਤੁਹਾਨੂੰ ਬਦਲਾਵ ਨਜ਼ਰ ਆਵੇਗਾ ਆਪਣੇ ਆਪ 'ਚ। ਸੋ ਹੁਣ ਆਪਾਂ ਇੱਥੇ ਸ਼ੁਰੂ ਕਰਦੇ ਹਾਂ ਜੀ।
ਸੋ
ਹੁਣ ਆਪਾਂ ਇੱਥੇ ਮੂਲ ਮੰਤਰ ਸ਼ਬਦ ਦੱਸ ਦਿੰਨੇ ਹਾਂ ਜੀ ਕਿੱਦਾਂ ਕਰਨਾ ਆ। ਪਹਿਲਾਂ ਚੌਂਕੜੀ ਮਾਰ ਕੇ ਬੈਠ ਜਾਣਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ ਦੋ ਚਾਰ ਵਾਰ। ਸੋ ਉਸ ਤੋਂ ਬਾਅਦ ਮੂਲ ਮੰਤਰ ਕਰਨਾ ਹੈ, ਏਕਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਸੋ ਇੱਥੇ ਤੱਕ ਹੀ ਤੁਸੀਂ ਇਹ ਮੂਲ ਮੰਤਰ ਦਾ ਜਾਪ ਕਰਨਾ। ਸੋ ਕੋਸ਼ਿਸ਼ ਕਰੋ ਜੇ ਹੋ ਸਕੇ ਤਾਂ ਇੱਕ ਸਿਮਰਨ ਕੜਾ ਆਉਂਦਾ ਹੈ, ਜੇਕਰ ਤੁਸੀਂ ਉਹ ਲਿਆ ਕੇ, ਪਰ ਰੱਖਣਾ ਸਾਫ਼ ਕੱਪੜੇ ਵਿੱਚ ਲਪੇਟ ਕੇ ਹੈ। ਜਦੋਂ ਕਰਨ ਬਹਿਣਾ ਆ ਮੂਲ ਮੰਤਰ, ਉਦੋਂ ਹੀ ਉਹਨੂੰ ਵਰਤੋ ਤਾਂ ਵਧੀਆ ਗੱਲ ਆ, ਕਿਉਂਕਿ ਹੱਥ ਵਿੱਚ ਵੀ ਸਿਮਰਨ ਕੜਾ ਪਾ ਤਾਂ ਲੈਂਦੇ ਆ, ਪਰ ਉਹਦੀ ਦੇਖਭਾਲ ਉਹੋ ਜਿਹੀ ਨਹੀਂ ਹੁੰਦੀ, ਸਫਾਈ ਨਹੀਂ ਹੁੰਦੀ। ਕਈ ਵਾਰ ਕਈ ਇਹੋ ਜਿਹੀਆਂ ਚੀਜ਼ਾਂ ਨੂੰ ਵੀ ਹੱਥ ਲੱਗ ਜਾਂਦਾ ਹੈ ਜਿੱਥੇ ਕਿ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਸੋ ਘਰ ਵਿੱਚ ਬਹੁਤ ਸਾਰੇ ਇਹੋ ਜਿਹੇ ਵੀ ਮੈਂਬਰ ਹੁੰਦੇ ਆ ਜਿਹੜੇ ਕੋਈ ਇੱਦਾਂ ਦੀਆਂ ਚੀਜ਼ਾਂ ਦੇ ਸ਼ੌਕੀਨ ਹੁੰਦੇ ਆ ਖਾਣ ਵਾਲੀਆਂ ਦੇ, ਸੋ ਨਾ ਚਾਹੁੰਦੇ ਹੋਏ ਵੀ ਕਿਸੇ ਇਸ ਤਰ੍ਹਾਂ ਦੇ ਬਰਤਨ ਨੂੰ ਹੱਥ ਲੱਗ ਜਾਂਦਾ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਸਾਫ਼ ਸੁਥਰੇ ਥਾਂ 'ਤੇ ਹੀ, ਇੱਕ ਮਾਲਾ ਵਾਲਾ ਹੀ ਹਿਸਾਬ ਹੋ ਜਾਂਦਾ ਹੈ, ਸਾਫ਼ ਸੁਥਰੇ ਥਾਂ 'ਤੇ ਤੁਸੀਂ ਸਿਮਰਨ ਕੜੇ ਨੂੰ ਰੱਖੋ। ਜਦੋਂ ਵੀ ਜਾਪ ਕਰਨ ਬਹਿਣਾ ਹੈ, ਆਪਣੀ ਬੈੱਡ ਦੀ ਢੋਅ 'ਤੇ ਤੁਸੀਂ ਕਿਸੇ ਸਾਫ਼ ਡੱਬੀ ਦੇ ਵਿੱਚ ਕੱਪੜੇ 'ਚ ਲਪੇਟ ਕੇ ਰੱਖ ਦਿਓ। ਜਦੋਂ ਸ਼ਬਦ ਕਰਨ ਬਹਿਣਾ ਉਦੋਂ ਹੀ ਤੁਸੀਂ ਚੱਕੋ ਤਾਂ ਵਧੀਆ ਗੱਲ ਆ। ਜਿੰਨੀ ਤੁਸੀਂ ਸਫਾਈ ਰੱਖੋਗੇ ਉਨਾ ਹੀ ਵਧੀਆ ਹੈ। ਕਹਿੰਦੇ ਆ ਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਪਰਮਾਤਮਾ ਉੱਥੇ ਹੀ ਵਾਸ ਕਰਦਾ ਆ ਜਿੱਥੇ ਸਫਾਈ ਹੋਵੇ।